ਇੱਕ ਰਾਜੇ ਨੇ ਆਪਣੀ ਪ੍ਰਜਾ 'ਚ ਐਲਾਨ ਕਰਤਾ ਵੀ ਦੇਖਦਾ ਮੇਰੇ ਰਾਜ ਦੇ ਵਿੱਚ ਕਿਹੜਾ ਬੰਦਾ ਆਪਣੀ ਘਰ ਵਾਲੀ ਤੋਂ ਡਰਦਾ ਤੇ ਕਿਹੜਾ ਬੰਦਾ ਨਹੀਂ ਡਰਦਾ। ਲੈ ਵੀ ਸਾਰੇ ਢੰਡੋਰਾ ਫਿੱਟਤਾ। ਰਾਜੇ ਨੇ ਕਿਹਾ ਵੀ ਜਿਹੜਾ ਬੰਦਾ ਤਾਂ ਆਪਣੀ ਘਰ ਵਾਲੀ ਤੋਂ ਡਰਦਾ, ਉਹਨੂੰ ਤਾਂ ਮੈਂ ਇਨਾਮ 'ਚ ਇੱਕ ਸੇਬ ਦਊਂਗਾ, ਜਿਹੜਾ ਨਹੀਂ ਡਰਦਾ ਉਹਨੂੰ ਮੈਂ ਇਨਾਮ 'ਚ ਇੱਕ ਘੋੜਾ ਦਊਂਗਾ। ਲੈ ਵੀ ਹੁਣ ਸਾਰੇ ਪਿੰਡ ਦੇ ਵਿੱਚ ਜਿਹੜਾ ਵੀ ਆਉਂਦਾ, ਰਾਜਾ ਉਹਨੂੰ ਸੇਬ ਦੇਈ ਜਾਂਦਾ। ਹਰ ਕੋਈ ਕਹਿ ਦਿੰਦਾ, ਮੈਂ ਤਾਂ ਜੀ ਆਪਣੀ ਘਰ ਵਾਲੀ ਤੋਂ ਡਰਦਾ, ਮੈਂ ਤਾਂ ਜੀ ਆਪਣੀ ਘਰ ਵਾਲੀ ਤੋਂ ਡਰਦਾ। ਸਾਰਿਆਂ ਨੂੰ ਸੇਬ ਦੇਤੇ। ਹੁਣ ਇੱਕ ਬੰਦਾ ਆਇਆ, ਉਹ ਕਹਿੰਦਾ, ਰਾਜਾ ਸਾਹਿਬ, ਮੈਂ ਮੇਰੀ ਘਰ ਵਾਲੀ ਤੋਂ ਨਹੀਂ ਡਰਦਾ। ਰਾਜੇ ਨੇ ਉਹਨੂੰ ਇੱਕ ਘੋੜਾ ਦੇਤਾ ਇਨਾਮ 'ਚ। ਰਾਜਾ ਕਹਿੰਦਾ, ਸ਼ੁਕਰ ਹੈ ਮੇਰੇ ਰਾਜ ਵਿੱਚ ਇੱਕ ਬੰਦਾ ਤਾਂ ਹੈਗਾ ਵੀ ਜਿਹੜਾ ਆਪਣੀ ਘਰ ਵਾਲੀ ਤੋਂ ਨਹੀਂ ਡਰਦਾ ਹੈਗਾ। ਲੈ ਵੀ ਹੁਣ ਉਹ ਘੋੜਾ ਲੈ ਕੇ ਘਰ ਚਲਿਆ ਗਿਆ। ਜਦੋਂ ਉਹਨੇ ਘੋੜਾ ਆਪਣੀ ਘਰ ਵਾਲੀ ਨੂੰ ਦਿਖਾਇਆ, ਕਹਿੰਦਾ, ਇਹ ਰਾਜੇ ਨੇ ਮੈਨੂੰ ਇਨਾਮ 'ਚ ਘੋੜਾ ਦਿਆ। ਘਰ ਵਾਲੀ ਕਹਿੰਦੀ, ਇਹ ਘੋੜਾ ਕਿਉਂ ਲੈ ਕੇ ਆਇਆ? ਰਾਜੇ ਨੂੰ ਕਹਿ ਮੋੜ ਕੇ ਤੈਨੂੰ ਚਿੱਟੇ ਰੰਗ ਦਾ ਘੋੜਾ ਦਊਗਾ। ਲੈ ਵੀ ਵਾਪਸ ਭੇਜਤਾ ਰਾਜ ਮਹਿਲ 'ਚ। ਰਾਜੇ ਕੋਲ ਵਾਪਸ ਆ ਗਿਆ ਬੰਦਾ। ਕਹਿੰਦਾ, ਰਾਜਾ ਸਾਹਿਬ, ਮੇਰੀ ਤਾਂ ਘਰ ਵਾਲੀ ਲੜ ਰਹੀ ਆ ਵੀ ਰਾਜੇ ਨੇ ਤੈਨੂੰ ਕਿਹੋ ਜਿਹਾ ਘੋੜਾ ਦਿਆ, ਵੀ ਜਾ ਕੇ ਰਾਜੇ ਨੂੰ ਕਹਿ ਵੀ ਚੇਂਜ ਕਰ, ਵੀ ਇਹ ਚਿੱਟੇ ਰੰਗ ਦਾ ਘੋੜਾ ਦੇ, ਕਾਲੇ ਰੰਗ ਦਾ ਸਾਨੂੰ ਘੋੜਾ ਨਹੀਂ ਚਾਹੀਦਾ। ਰਾਜੇ ਨੇ ਉਸ ਨੂੰ ਕਿਹਾ ਕਿ ਆਹ ਘੋੜਾ ਖੜ੍ਹਾ ਦੇ ਇੱਥੇ, ਤੂੰ ਵੀ ਸੇਬ ਲੈ ਜਾ। ਉਹਨੂੰ ਵੀ ਚੱਕ ਕੇ ਸੇਬ ਦੇਤਾ। ਕਹਿੰਦਾ, ਤੂੰ ਵੀ ਡਰਪੋਕ ਹੈ, ਤੂੰ ਵੀ ਆਪਦੀ ਘਰ ਵਾਲੀ ਤੋਂ ਡਰਦਾ। ਲੈ ਵੀ ਉਹਨੂੰ ਵੀ ਸੇਬ ਦੇ ਕੇ ਉੱਥੋਂ ਤੋਰਤਾ। ਰਾਜਾ ਕਹਿੰਦਾ, ਇਹ ਤਾਂ ਬੜੀ ਮਾੜੀ ਗੱਲ ਹੈ, ਮੇਰੀ ਤਾਂ ਪ੍ਰਜਾ ਦੇ ਵਿੱਚ ਕੋਈ ਬੰਦਾ ਹੀ ਨਹੀਂ ਹੈਗਾ ਜਿਹੜਾ ਆਪਣੀ ਘਰ ਵਾਲੀ ਤੋਂ ਨਾ ਡਰਦਾ ਹੋਵੇ, ਮੇਰਾ ਤਾਂ ਸਾਰਾ ਹੀ ਰਾਜ ਸੇਬ ਖਾਣਾ। ਲੈ ਵੀ ਰਾਜਾ ਹੁਣ ਬੜਾ ਪਰੇਸ਼ਾਨ ਹੋ ਗਿਆ। ਕਹਿੰਦਾ, ਮੇਰੇ ਤਾਂ ਰਾਜ 'ਚ ਕੋਈ ਬੰਦਾ ਹੀ ਨਹੀਂ ਰਿਹਾ ਵੀ ਜਿਹੜਾ ਆਪਣੀ ਘਰ ਵਾਲੀ ਤੋਂ ਡਰਦਾ ਨਾ ਹੋਵੇ, ਮੇਰਾ ਤਾਂ ਸਾਰਾ ਹੀ ਰਾਜ, ਸਾਰੀ ਪ੍ਰਜਾ ਮੇਰੀ ਤਾਂ ਘਰ ਵਾਲੀਆਂ ਤੋਂ ਡਰਦੀ ਆ, ਵੀ ਇਹ ਤਾਂ ਬੜੀ ਬਿਪਤਾ ਵਾਲੀ ਗੱਲ ਆ। ਉਹਨੇ ਆਪਣੇ ਵਜ਼ੀਰ ਨੂੰ ਕੋਲ ਬੁਲਾਇਆ। ਕਹਿੰਦਾ ਵੀ ਐਂ ਆ, ਇੰਨੇ ਨੂੰ ਰਾਜੇ ਨੂੰ ਕੋਈ ਕੰਮ ਆ ਗਿਆ ਜ਼ਰੂਰੀ। ਰਾਜਾ ਕਹਿੰਦਾ ਵੀ ਮੈਂ ਇਹ ਗੱਲ ਤਾਂ ਚੱਲ ਬਾਅਦ 'ਚ ਸੋਚਾਂਗਾ, ਪਹਿਲਾਂ ਮੈਂ ਇਹ ਕੰਮ ਕਰ ਲਾਂ। ਚਲੋ ਜੀ, ਵਜ਼ੀਰ ਨਾਲ ਸਲਾਹ ਕਰੀ, ਵਜ਼ੀਰ ਨੂੰ ਬੁਲਾ ਲਿਆ। ਕਹਿੰਦਾ, ਮੈਨੂੰ ਐਂ ਦੱਸ ਵੀ ਆਪਾਂ ਨੇ ਇਹ ਇਹ ਕੰਮ ਕਰਨਾ। ਚਲੋ 100 ਕੰਮ ਹੁੰਦੇ ਆ ਰਾਜ 'ਚ, ਵਜ਼ੀਰ ਨਾਲ ਡਿਸਕਸ ਕਰਿਆ। ਵਜ਼ੀਰ ਕਹਿੰਦਾ, ਠੀਕ ਹੈ ਜੀ। ਰਾਜਾ ਕਹਿੰਦਾ, ਪਰ ਮੈਨੂੰ ਇੱਕ ਗੱਲ ਦੀ ਫਿਕਰ ਆ ਵੀ ਜੇ ਮੈਂ ਕਿਤੇ ਕੰਮ ਕਰਤਾ, ਕਿਤੇ ਰਾਣੀ ਨਾ ਗੁੱਸੇ ਹੋ ਜੇ, ਵੀ ਮੈਂ ਐਂ ਕਰਦਾ, ਇੱਕ ਵਾਰੀ ਮੈਂ ਰਾਣੀ ਨੂੰ ਪੁੱਛ ਲਾਂ। ਵਜ਼ੀਰ ਕਹਿੰਦਾ, ਰਾਜਾ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਪ੍ਰਜਾ ਘਰ ਵਾਲੀਆਂ ਤੋਂ ਡਰਦੀ ਆ, ਤੁਸੀਂ ਤਾਂ ਆਪ ਰਾਣੀ ਤੋਂ ਡਰਦੇ ਆ, ਤੁਸੀਂ ਤਾਂ ਆਪ ਸੇਬ ਖਾਣੇ ਆ, ਵੀ ਘੋੜੇ ਦੇ ਹੱਕਦਾਰ ਤਾਂ ਤੁਸੀਂ ਵੀ ਨਹੀਂ ਹੈਗੇ। ਰਾਜਾ ਮੱਥੇ ਤੇ ਹੱਥ ਮਾਰਦਾ, ਕਹਿੰਦਾ, ਹਾਂ, ਇਹ ਗੱਲ ਤਾਂ ਹੈਗੀ ਆ। ਲੈ ਵੀ ਰਾਜਾ ਸੋਚਦਾ ਵੀ ਜੇ ਮੈਂ ਰਾਣੀ ਨੂੰ ਬਿਨਾਂ ਪੁੱਛੇ ਕੰਮ ਕਰਤਾ, ਰਾਣੀ ਗੁੱਸੇ ਹੋ ਜੂ। ਹੁਣ ਵਜ਼ੀਰ ਕਹਿੰਦਾ, ਰਾਜਾ ਸਾਹਿਬ, ਤੁਸੀਂ ਤਾਂ ਆਪ ਆਪਣੀ ਰਾਣੀ ਤੋਂ ਡਰਦੇ ਹੋ, ਫਿਰ ਪ੍ਰਜਾ ਕਿਉਂ ਨਹੀਂ ਡਰੂਗੀ? ਸੋ ਦੋਸਤੋ, ਇਹ ਗੱਲ ਆ, ਸਾਰੇ ਬੰਦੇ, ਭਾਵੇਂ ਕੋਈ ਜਿਹੜਾ ਮਰਜ਼ੀ ਆ, ਜਿਹੜੀ ਮਰਜ਼ੀ ਪੋਸਟ ਤੇ ਲੱਗਿਆ ਹੋਇਆ, ਚਾਹੇ ਕੋਈ ਛੋਟੀ ਨੌਕਰੀ ਕਰਦਾ, ਚਾਹੇ ਕੋਈ ਵੱਡੀ ਕਰਦਾ, ਕਹਿਣ ਦਾ ਭਾਵ ਘਰ ਵਾਲੀਆਂ ਤੋਂ ਸਾਰੇ ਹੀ ਡਰਦੇ ਨੇ। ਇੱਥੋਂ ਤੱਕ ਕਿ ਰਾਜਾ ਵੀ ਡਰਦਾ, ਜਿੰਨੇ ਵੀ ਸਾਰੇ ਹੀ ਡਰਦੇ ਨੇ ਬਸ, ਜਿਹੜੀ ਮਰਜ਼ੀ ਬੰਦਾ ਪੋਸਟ ਤੇ ਹੋਵੇ, ਹਨਾ, ਭਾਵੇਂ ਸਾਰੀ ਦੁਨੀਆ ਨੂੰ ਡਰਾਉਂਦਾ ਹੋਵੇ, ਘਰ ਵਾਲੀ ਤੋਂ ਉਹ ਵੀ ਡਰਦਾ। ਸੋ ਜਿਹੜੇ ਆਪਣੀ ਘਰ ਵਾਲੀ ਤੋਂ ਨਹੀਂ ਡਰਦੇ, ਉਹ ਇਹ ਵੀਡੀਓ ਸ਼ੇਅਰ ਨਾ ਕਰਿਓ। ਜਿਹੜੇ ਡਰਦੇ ਆ ਉਹ ਸ਼ੇਅਰ ਕਰ ਦਿਓ। ਵੈਸੇ ਜਿਹੜੇ ਨਹੀਂ ਡਰਦੇ ਉਹ ਵੀ ਸ਼ੇਅਰ ਕਰ ਦਿਓ, ਹੈਨਾ। ਆਪਾਂ ਵੀ ਦੇਖਦੇ ਹਾਂ ਵੀ ਕਿੰਨੇ ਕੁ ਬੰਦੇ ਨਹੀਂ ਡਰਦੇ। ਕਮੈਂਟਾਂ 'ਚ ਜ਼ਰੂਰ ਪਾਇਓ ਲਿਖ ਕੇ ਵੀ ਕਿਹੜਾ ਆਪਣੀ ਘਰ ਵਾਲੀ ਤੋਂ ਡਰਦਾ, ਕਿਹੜਾ ਨਹੀਂ ਡਰਦਾ। ਫਿਰ ਆਪਾਂ ਵੀ ਤੁਹਾਨੂੰ ਕੋਈ ਇਨਾਮ ਦੇਵਾਂਗੇ, ਹੈਨਾ। ਸਾਨੂੰ ਵੀ ਪਤਾ ਲੱਗੇ ਵੀ ਜਿਹੜੇ ਸਾਡੀ ਫੈਨ ਫੋਲੋਇੰਗ ਹੈ, ਜਿਹੜੇ ਸਾਨੂੰ ਦੇਖਦੇ ਨੇ, ਉਹਨਾਂ ਦੇ ਵਿੱਚੋਂ ਕਿੰਨੇ ਆਪਣੀ ਘਰ ਵਾਲੀਆਂ ਤੋਂ ਡਰਦੇ ਨੇ, ਕਿੰਨੇ ਨਹੀਂ ਡਰਦੇ। ਪਰ ਕਿਹਾ ਤਾਂ ਇਹੀ ਜਾਂਦਾ ਕਿ ਬੰਦਾ ਚਾਹੇ ਡੀਸੀ ਲੱਗਿਆ ਹੋਵੇ, ਘਰ ਵਾਲੀ ਤੋਂ ਤਾਂ ਉਹ ਵੀ ਡਰਦਾ। ਲੈ ਵੀ ਆਪਣੀ ਘਰ ਵਾਲੀਆਂ ਨੂੰ ਵੀ ਇਹ ਜ਼ਰੂਰ ਜ਼ਰੂਰ ਵੀਡੀਓ ਦਿਖਾਇਓ, ਠੀਕ ਹੈ। ਮੇਰੇ ਕੋਲ ਟਾਈਮ ਘੱਟ ਹੈ, ਮੈਂਨੇ ਵੀਡੀਓ ਬਣਾਤੀ, ਹੁਣ ਤੁਸੀਂ ਸ਼ੇਅਰ ਕਰ ਦਿਓ, ਬਾਕੀ ਤੁਸੀਂ ਸਮਝਦਾਰ ਆ, ਪਰ ਕਮੈਂਟ ਜ਼ਰੂਰ ਕਰਨਾ, ਸਹੁੰ ਲੱਗੇ ਤੁਹਾਨੂੰ, ਠੀਕ ਹੈ ਜੀ, ਵੀ ਮੈਂ ਡਰਦਾ ਕਿ ਨਹੀਂ ਡਰਦਾ। ਚਲੋ ਜੀ, bye bye, thank you so much, share ਕਰ ਦਿਓ।